ਪਹਿਲੀ ਤਾਂ ਗੱਲ ਇਹ ਆ ਵੀ ਜਿਹੜੀ ਇਹ ਫਿਲਮ ਹੈ, ਇਹ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਇਹ ਫਿਲਮ ਕਿਸੇ ਸਿੱਖ ਇਤਿਹਾਸ ਤੇ ਨਹੀਂ ਹੈਗੀ। ਇਹ ਫਿਲਮ ਸਿੱਖਾਂ ਦੀ ਬਹਾਦਰੀ ਤੇ ਆ ਵੀ ਸਿੱਖ ਕਿੱਡੀ ਬਹਾਦਰ ਕੌਮ ਆ। ਕਿਸੇ ਵੀ ਕਹਾਣੀ ਨੂੰ, ਕਿਸੇ ਵੀ ਸਾਖੀ ਨੂੰ, ਕਿਸੇ ਵੀ ਜੰਗ ਨੂੰ, ਕਿਸੇ ਵੀ ਯੁੱਧ ਨੂੰ ਇਹਦੇ 'ਚ ਰੱਖਿਆ ਨਹੀਂ ਗਿਆ। ਦੂਜੀ ਗੱਲ, ਗਿੱਪੀ ਨੇ ਜੇ ਰੋਲ ਕੀਤਾ ਮੇਨ ਅਕਾਲ ਸਿੰਘ ਦਾ, ਤਾਂ ਉਹ ਅਕਾਲ ਸਿੰਘ, ਉਹਨੂੰ ਮਤਲਬ ਪਿੱਛੇ ਕੋਈ ਹੋਰ ਸਿੰਘ ਆ ਜਾਂ ਸਾਡਾ ਕੋਈ ਇਤਿਹਾਸਕ ਸਿੰਘ ਆ ਜਾਂ ਕੋਈ ਇਤਿਹਾਸਕ ਮਾਣਮੱਤੀ ਸ਼ਖਸੀਅਤ ਆ, ਜਿੱਦਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਮਤਲਬ ਉਹਨਾਂ ਦਾ ਕੋਈ ਰੋਲ ਨਹੀਂ ਅਦਾ ਕੀਤਾ ਗਿਆ। ਸਿੱਖ ਇੱਕ ਵੱਖਰੀ ਕੌਮ ਆ, ਸਿੱਖਾਂ ਦੀ ਇੱਕ ਬਹੁਤ ਵੱਡੀ ਬਹਾਦਰੀ ਆ। ਇੱਕ ਸਿੰਘ 1.25 ਲੱਖ ਨਾਲ ਜਦੋਂ ਆਪਣੀ ਆਈ ਤੇ ਆ ਜੇ ਤੇ ਕਿਵੇਂ ਲੜਦਾ, ਉਹਦੇ ਵਿੱਚ ਉਹ ਦਿਖਾਇਆ ਗਿਆ। ਸੋ ਬੇਨਤੀ ਆ ਸਾਰੀ ਮੀਡੀਆ ਵਾਲੇ ਵੀਰਾਂ ਨੂੰ, ਸਾਰੇ ਪੰਜਾਬ ਵਸਦੇ ਲੋਕਾਂ ਨੂੰ ਵੀ ਇਹ ਕਿਸੇ ਸਿੱਖ ਇਤਿਹਾਸ ਤੇ ਫਿਲਮ ਨਹੀਂ ਹੈਗੀ। ਇਹ ਸਿੱਖਾਂ ਦਾ ਮਾਣ ਮੱਤਾ ਇਤਿਹਾਸ ਦੁਹਰਾਉਂਦੀ ਆ ਵੀ ਸਿੱਖ ਇੱਕ ਵੱਖਰੀ ਕੌਮ ਆ, ਸਿੱਖ ਇੱਕ ਬਹਾਦਰ ਕੌਮ ਆ।